ਸੋਦਰ ਰਾਗ ਆਸਾ ਮਹਲਾ ਪਹਿਲਾ। ਇਹ ਪਹਿਲੀ ਪਾਤਸ਼ਾਹੀ ਦਾ ਆਸਾ ਰਾਗ ਵਿੱਚ ਸ਼ਬਦ ਹੈ, ਪਿਆਰੀ ਸਾਧ ਸੰਗਤ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਦਾ ਸਦਾ ਥਿਰ, ਸਦਾ ਵਾਸਤੇ ਉਹ ਰਹਿਣ ਵਾਲਾ ਹੈ। ਗੁਰੂ ਦੀ ਕਿਰਪਾ ਨਾਲ ਜੋ ਇੱਕ ਹੈ ਤੇ ਸਾਰੇ ਪਾਸਿਆਂ, ਸਾਰੀਆਂ ਦਿਸ਼ਾਵਾਂ ਵਿੱਚ, ਪੂਰਬ, ਪੱਛਮ, ਉੱਤਰ, ਦੱਖਣ, ਸਭ ਪਾਸੇ ਥਿਰ ਹੈ, ਸਭ ਪਾਸੇ ਵਸਿਆ ਹੋਇਆ ਹੈ। ਸਾਰੀ ਦੁਨੀਆ ਨੂੰ ਚਲਾਉਣ ਵਾਲਾ ਹੈ, ਸਾਰੀ ਦੁਨੀਆ ਨੂੰ ਬਣਾਉਣ ਵਾਲਾ ਹੈ। ਮਹਾਰਾਜ ਕਹਿੰਦੇ, ਆਪਣੀ ਬਾਣੀ ਅੰਦਰ ਫਰਮਾਨ ਕਰਦੇ ਨੇ, ਸਿਫਤ ਕਰ ਰਹੇ ਨੇ ਗੁਰੂ ਅਕਾਲ ਪੁਰਖ ਦੀ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੈ। ਕਹਿੰਦੇ ਮਹਾਰਾਜ, ਉਹ ਕਿਹੜਾ ਦਰ ਹੈ, ਉਹ ਕਿਹੜਾ ਦਰਵਾਜ਼ਾ ਹੈ, ਕੈਸਾ ਹੈ, ਉਹ ਕੈਸਾ ਘਰ ਹੈ, ਕੈਸਾ ਹੈ ਜਿੱਥੇ ਬੈਠ ਕੇ ਤੂੰ ਸਾਰਿਆਂ ਦੀ ਸੰਭਾਲ ਕਰ ਰਿਹਾ, ਸਾਰਿਆਂ ਨੂੰ ਦੇਖ ਰਿਹਾ, ਸਾਰਿਆਂ ਨੂੰ ਸੁਣ ਰਿਹਾ, ਕੌਣ ਚੰਗੇ ਕਰਮ ਕਰ ਰਿਹਾ ਹੈ, ਕੌਣ ਮਾੜੇ ਕਰਮ ਕਰ ਰਿਹਾ ਹੈ, ਸਭ ਕੁਝ ਤੂੰ ਦੇਖਦਾ ਪਿਆ ਹੈ। ਜਿੱਥੇ ਬਹਿ ਕੇ, ਉਹ ਕਿਹੜੀ ਜਗ੍ਹਾ ਹੈ ਜਿੱਥੇ ਤੂੰ ਬੈਠ ਕੇ ਸਾਰਿਆਂ ਦੀ ਸੇਵਾ, ਸਾਰਿਆਂ ਦੀ ਸੰਭਾਲ ਕਰ ਰਿਹਾ ਹੈ? ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣਹਾਰੈ। ਕਹਿੰਦੇ ਬੇਸ਼ੁਮਾਰ ਕਿਸਮਾਂ ਦੇ ਅਣਗਿਣਤ ਅਤੇ ਸੰਗੀਤਕ ਸਾਜ਼ ਵੱਜਦੇ ਨੇ ਉੱਥੇ, ਅਤੇ ਅਨੇਕਾਂ ਹੀ ਤੇਰੇ ਦਰਵਾਜ਼ੇ, ਤੇਰੇ ਵਜਾਉਣ ਵਾਲੇ ਨੇ, ਸਾਜ਼ ਵਜਾਉਣ ਵਾਲਿਆਂ ਦੀ ਵੀ ਉੱਥੇ ਕਮੀ ਨਹੀਂ ਹੈ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਅਨੇਕਾਂ ਹੀ ਤੇਰੇ ਨਾਦ ਹਨ, ਉੱਥੇ ਵਜਾਉਣ ਵਾਲਿਆਂ ਦੀ ਵੀ ਕੋਈ ਕਮੀ ਨਹੀਂ ਹੈ। ਮਹਾਰਾਜ ਕਹਿੰਦੇ ਨੇ, ਕੇਤੇ ਤੇਰੇ ਰਾਗ ਪਰੀ ਸੋ ਕਹੀਐ, ਕੇਤੇ ਤੇਰੇ ਗਾਵਣਹਾਰੈ। ਤੇਰੇ ਕਈ ਗੋਈਏ ਹਨ ਜਿਹੜੇ ਤੈਨੂੰ ਗਾ ਰਹੇ, ਤੇਰੀ ਮਹਿਮਾ ਕਰ ਰਹੇ ਨੇ। ਅਨੇਕਾਂ ਰਾਗ ਰਾਗਣੀਆਂ ਸਮੇਤ ਤੈਨੂੰ ਗਾਉਣ ਵਾਲੇ ਹਨ, ਬਹੁਤ ਸਾਰੇ ਹਨ ਰਾਗ ਰਾਗਣੀਆਂ ਜਿਹੜੇ ਤੈਨੂੰ ਸੁੰਦਰ ਢੰਗ ਦੇ ਨਾਲ ਗਾਇਨ ਕਰ ਰਹੇ ਨੇ।
ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੈ। ਹਵਾ, ਪਾਣੀ ਤੇ ਅੱਗ ਤੈਨੂੰ ਗਾਉਂਦੇ ਹਨ। ਰਾਜਾ ਧਰਮਰਾਜ, ਧਰਮ ਰਾਜਾ ਜਿਹੜਾ ਨਾ, ਤੇਰੇ ਦਰ ਤੇ ਬੈਠਾ ਹੈ, ਗਾ ਰਿਹਾ ਹੈ, ਬੈਠ ਕੇ ਗਾ ਰਿਹਾ ਹੈ। ਕੀ ਗਾਉਂਦਾ ਹੈ? ਕਹਿੰਦੇ, ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੈ। ਚਿੱਤਰ ਗੁਪਤ ਜੋ ਲਿਖਣਾ ਜਾਣਦੇ ਹਨ ਅਤੇ ਜਿਨ੍ਹਾਂ ਦੀ ਲਿਖਤ ਧਰਮ ਰਾਜ ਵਿਚਾਰਦਾ ਹੈ, ਤੈਨੂੰ ਗਾਉਂਦੇ ਹਨ ਉਹ ਵੀ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਨ ਤੇਰੇ ਸਦਾ ਸਵਾਰੈ। ਤੇਰੇ ਵਜਾਏ ਹੋਏ ਸਦੀਵੀ ਸੁੰਦਰ ਸ਼ਿਵ ਜੀ, ਬ੍ਰਹਮਾ ਅਤੇ ਦੇਵੀ ਆਦਿ ਤੈਨੂੰ ਗਾ ਰਹੇ ਨੇ, ਉਹ ਵੀ ਤੈਨੂੰ ਗਾਉਂਦੇ ਨੇ। ਗਾਵਨ ਤੁਧਨੋ ਇੰਦ ਇੰਦਰਾਸਣ ਬੈਠੇ, ਦੇਵਤਿਆਂ ਅੰਦਰ ਨਾਲੈ। ਸ਼ਿਵ ਵੀ ਤੈਨੂੰ ਗਾ ਰਿਹਾ, ਧਰਮਰਾਜ ਵੀ ਤੈਨੂੰ ਗਾਉਂਦਾ ਪਿਆ। ਤੇ ਗਾਵਨ ਤੁਧਨੋ ਇੰਦ ਇੰਦਰਾਸਣ ਬੈਠੇ, ਆਪਣੇ ਸਿੰਘਾਸਨਾਂ ਉੱਪਰ ਬੈਠੇ ਇੰਦਰ ਵੀ ਆਪਣੇ ਦੇਵਤਿਆਂ ਦੀਆਂ ਮੰਡਲੀਆਂ ਸਮੇਤ ਗਾ ਰਹੇ ਨੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੈ। ਸਮਾਧੀਆਂ ਵਿੱਚ ਲੀਨ ਜੋਗੀਸ਼ਵਰ ਅਤੇ ਵਿਚਾਰਾਂ ਵਿੱਚ ਲੱਗੇ ਹੋਏ ਸਾਧੂ ਲੋਕ ਤੇਰੀ ਸ਼ੋਭਾ ਕਰ ਰਹੇ ਹਨ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੈ। ਸੰਜਮਸ਼ੀਲ, ਸੱਚ ਵਿੱਚ ਵਿਚਰਨ ਵਾਲੇ ਸੰਤੁਸ਼ਟ ਪੁਰਖ ਤੈਨੂੰ ਗਾਉਂਦੇ ਹਨ ਅਤੇ ਤਕੜੇ ਯੋਧੇ ਤੇਰਾ ਜਸ ਕਰਦੇ ਹਨ, ਯੋਧੇ ਵੀ ਤੈਨੂੰ ਗਾਉਂਦੇ ਨੇ। ਗਾਵਨ ਤੁਧਨੋ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ। ਵੱਡੇ ਵੱਡੇ ਰਿਖੀ ਸਾਰੀਆਂ ਜੁਗਾਂ ਤੋਂ ਵੇਦਾਂ ਨੂੰ ਪੜ੍ਹਨ ਵਾਲੇ ਵਿਦਵਾਨਾਂ ਸਮੇਤ ਤੇਰੀ ਉਪਮਾ ਕਰ ਰਹੇ ਹਨ ਮਹਾਰਾਜ। ਗਾਵਨ ਤੁਧਨੋ ਮੋਹਣੀਆਂ ਮਨ ਮੋਹਨ, ਸੁਰਗ ਮਛ ਪਿਆਲੈ। ਸੁਰਗ, ਮਾਤ ਅਤੇ ਪਤਾਲ ਲੋਕ ਦੀਆਂ ਮਨ ਨੂੰ ਮੋਹ ਲੈਣ ਵਾਲੀਆਂ ਸੁੰਦਰੀਆਂ ਤੈਨੂੰ ਗਾਉਂਦੀਆਂ ਹਨ। ਗਾਵਨ ਤੁਧਨੋ ਰਤਨ ਉਪਾਏ ਤੇਰੇ, 68 ਤੀਰਥ ਨਾਲੇ। ਤੇਰੇ ਪੈਦਾ ਕੀਤੇ ਹੋਏ ਅਮੋਲਕ ਪਦਾਰਥ 68 ਤੀਰਥਾਂ ਸਮੇਤ ਤੇਰੀ ਕੀਰਤੀ ਕਰਦੇ ਹਨ। ਗਾਵਨ ਤੁਧਨੁ ਜੋਧ ਮਹਾਬਲ ਸੂਰਾ, ਗਾਵਨ ਤੁਧਨੁ ਖਾਣੀ ਚਾਰੈ। ਵੱਡੇ ਜ਼ੋਰ ਵਾਲੇ ਬਲਵਾਨ ਯੋਧੇ ਤੈਨੂੰ ਗਾਉਂਦੇ ਹਨ ਮਹਾਰਾਜ, ਅਤੇ ਚਾਰੇ ਖਾਣੀਆਂ ਅੰਡਜ ਜੇਰਜ ਸੇਤਜ ਉਤਭੁਜ ਵੀ ਇਹ ਸਾਰੇ ਤੈਨੂੰ ਗਾਉਂਦੇ ਹਨ। ਗਾਵਨ ਤੁਧਨੁ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਸਾਰਾ ਬ੍ਰਹਿਮੰਡ, ਉਸ ਦੇ ਵੱਖ-ਵੱਖ ਹਿੱਸੇ, ਦੇਸ਼ ਜੋ ਤੂੰ ਸਾਜੇ ਅਤੇ ਥਾਉ ਥਾਈਂ ਟਿਕਾਏ ਹਨ, ਤੈਨੂੰ ਗਾਉਂਦੇ ਹਨ ਮਹਾਰਾਜ। ਸੇਈ ਤੁਧਨੁ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਤੈਨੂੰ ਉਹੀ ਗਾਉਂਦੇ ਹਨ ਜੋ ਤੇਰੇ ਭਗਤ ਹਨ, ਜਿਹੜੇ ਤੈਨੂੰ ਚੰਗੇ ਲੱਗਦੇ ਹਨ ਮਹਾਰਾਜ, ਉਹੀ ਗਾਉਂਦੇ ਨੇ। ਅਤੇ ਜੋ ਪ੍ਰੇਮਮਈ ਆਨੰਦ ਵਿੱਚ ਮਤੇ ਤੇਰੇ ਨਾਲ ਰੰਗੀਜੇ, ਤੇਰੇ ਰੰਗ ਵਿੱਚ ਰੰਗੇ ਹੋਏ ਹਨ। ਹੋਰ ਕੇਤੇ ਤੁਧਨੁ ਗਾਵਨ, ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੈ। ਹੋਰ ਵੀ ਅਨੇਕਾਂ ਤੈਨੂੰ ਗਾਉਂਦੇ ਹਨ ਜੋ ਮੇਰੇ ਚਿੱਤ ਵਿੱਚ ਨਹੀਂ ਆਉਂਦੇ। ਨਾਨਕ ਉਹਨਾਂ ਬਾਰੇ ਕੀ ਵਿਚਾਰ ਕਰ ਸਕਦਾ ਹੈ? ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ। ਉਹ ਮਾਲਕ ਸੱਚਾ ਹੈ, ਉਸ ਦੀ ਵਡਿਆਈ ਸੱਚੀ ਹੈ, ਉਹ ਸਦਾ ਕਾਇਮ ਰਹਿਣ ਵਾਲਾ ਹੈ। ਪਿਆਰੀ ਸਾਧ ਸੰਗਤ ਜੀ, ਹੈ ਭੀ ਹੋਸੀ ਜਾਏ ਨ ਜਾਸੀ, ਰਚਨਾ ਜਿਨ ਰਚਾਈ। ਜਿਸ ਨੇ ਇਸ ਸ੍ਰਿਸ਼ਟੀ ਦੀ ਰਚਨਾ ਕੀਤੀ ਨਾ ਪਿਆਰੀ ਸਾਧ ਸੰਗਤ ਜੀ, ਉਹ ਹੁਣ ਵੀ ਹੈ, ਸਦਾ ਹੋਏਗਾ, ਨਾ ਉਹ ਜਾਂਦਾ ਹੈ ਤੇ ਨਾ ਕਿਤੇ ਜਾਏਗਾ, ਹਮੇਸ਼ਾ ਵਾਸਤੇ ਉਹ ਹੈ। ਮਹਾਰਾਜ ਕਹਿੰਦੇ, ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਜਿਸ ਨੇ ਅਨੇਕਾਂ ਰੰਗਾਂ ਅਤੇ ਕਈ ਭਾਂਤਾਂ ਦੀ ਮਾਇਆ ਰੂਪ ਸ੍ਰਿਸ਼ਟੀ ਸਾਜੀ ਹੈ। ਕਹਿੰਦੇ ਫਿਰ ਕੀ ਕਹਿੰਦੇ? ਕਰ ਕਰ ਦੇਖੇ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ। ਉਹ ਆਪਣੀ ਵਡਿਆਈ ਅਨੁਸਾਰ ਆਪ ਹੀ ਉਸ ਦੀ ਸੰਭਾਲਣਾ ਕਰਦਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਣਾ ਜਾਈ। ਜੋ ਉਸ ਨੂੰ ਭਾਉਂਦਾ ਹੈ ਨਾ, ਉਹੀ ਕਰਦਾ ਹੈ। ਉਸ ਨੂੰ ਫਰਮਾਨ ਜਾਰੀ ਨਹੀਂ ਕੀਤਾ ਜਾ ਸਕਦਾ। ਉਸ ਨੂੰ ਕੋਈ ਹੁਕਮ ਨਹੀਂ, ਉਹਦੇ ਉੱਤੇ ਕੋਈ ਹੁਕਮ ਨਹੀਂ ਚਲਾ ਸਕਦਾ। ਉਹਨੂੰ ਕੋਈ ਆਪਣਾ ਫਰਮਾਨ ਨਹੀਂ ਸੁਣਾ ਸਕਦਾ। ਜੋ ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ, ਨਾਨਕ ਰਹਿਣ ਰਜਾਈ। ਸੋ ਉਹ ਬਾਦਸ਼ਾਹ ਬਾਦਸ਼ਾਹਾਂ ਦਾ ਵੀ ਮਾਲਕ ਹੈ। ਹੇ ਨਾਨਕ, ਸਾਨੂੰ ਉਸ ਦੀ ਰਜ਼ਾ ਵਿੱਚ ਰਹਿਣਾ ਬਣਦਾ ਹੈ। ਸੋ ਅੱਜ ਦੀ ਕਥਾ ਇੱਥੇ ਹੀ ਸਮਾਪਤ ਹੈ। ਇਹ ਹੁਣ ਲੜੀਵਾਰ ਕਥਾ ਚੱਲਣੀ ਹੈ। ਪਿਆਰੀ ਸਾਧ ਸੰਗਤ, ਆਪ ਜੀ ਨੇ ਸਹਿਯੋਗ ਦੇਣਾ ਹੈ। 10 ਮਿੰਟ ਦੀ ਕਥਾ ਹੈ, 10 ਮਿੰਟ ਕੱਢੋ, ਪੂਰੀ ਸੁਣੋ ਤੇ ਇਹਦੇ ਭਾਵ ਅਰਥ ਆਪਣੇ ਹਿਰਦੇ 'ਚ ਵਸਾ ਕੇ ਇਸ ਬਾਣੀ ਨੂੰ ਪੜ੍ਹੋ। ਪੜ੍ਹ ਪੜ੍ਹ ਗੱਡੀ ਲੱਦਣ ਵਾਲਾ ਕੰਮ ਨਾ ਕਰੀਏ, ਕਿਉਂਕਿ ਇਹ ਬਾਣੀ ਕੋ ਵਿਰਲਾ ਵਿਚਾਰੇ। ਉਹੀ ਗੁਰਮੁਖ ਬੰਦਾ ਹੈ ਜਿਹੜਾ ਇਸ ਬਾਣੀ ਨੂੰ ਵਿਚਾਰ ਕਰਦਾ ਹੈ। ਸੋ ਮਹਾਰਾਜ ਦੀ ਬਾਣੀ ਹੈ। ਸਬਸਕ੍ਰਾਈਬ ਕਰਨਾ ਇਸ ਚੈਨਲ ਨੂੰ, ਸ਼ੇਅਰ ਵੀ ਕਰਨਾ ਹੈ, ਲਾਈਕ ਵੀ ਕਰਨਾ ਹੈ। ਸੋ ਆਪ ਦੇ ਸਹਿਯੋਗ ਨਾਲ ਇਹ ਸਾਰਾ ਕਾਰਜ ਹੁੰਦਾ ਹੈ। ਗੁਰੂ ਦੀਆਂ ਵਡਿਆਈਆਂ, ਗੁਰੂ ਦੀਆਂ ਸਿਫਤਾਂ ਇਹ ਆਪ ਦੇ ਨਾਲ ਮਿਲ ਜੁਲ ਕੇ ਹੀ ਹੁੰਦੀਆਂ ਹਨ। ਸੋ ਪਿਆਰੀ ਸਾਧ ਸੰਗਤ, ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।